ਹੱਕ ਹੱਕ ਆਂਦੇਸ ਗੁਰੂ ਗੋਬਿੰਦ ਸਿੰਘ, ਬਾਦਸ਼ਾਹ ਦਰਵੇਸ਼ ਗੁਰੂ ਗੋਬਿੰਦ ਸਿੰਘ। ਹੱਕ ਹੱਕ ਆਗਾਹ ਗੁਰੂ ਗੋਬਿੰਦ ਸਿੰਘ, ਸ਼ਾਹੇ ਸ਼ਾਹਿਨ ਸ਼ਾਹ ਗੁਰੂ ਗੋਬਿੰਦ ਸਿੰਘ। ਕਲਗੀਧਰ ਪਿਤਾ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ, ਆਪ ਜੀ ਦੇ ਜਿਗਰ ਦੇ ਟੁਕੜੇ ਧੰਨ ਬਾਬਾ ਜ਼ੋਰਾਵਰ ਸਿੰਘ ਜੀ, ਧੰਨ ਬਾਬਾ ਫਤਿਹ ਸਿੰਘ ਜੀ, ਪੂਜਨੀਕ ਮਾਤਾ ਮਾਤ ਗੁਜਰ ਕੌਰ ਜੀ ਦੀ ਸਤਿਗੁਰੂ ਜੀ ਅੱਜ 13 ਪੋਹ ਅੱਜ ਦੇ ਦਿਨ ਸ਼ਹਾਦਤ ਹੋਈ ਪਾਤਸ਼ਾਹ। ਇਸ ਮਹਾਨ ਮੁਕੱਦਸ ਸਥਾਨ ਜਿੱਥੇ ਆਪ ਜੀ ਦੇ ਲਾਲਾਂ ਦਾ ਖੂਨ ਡੁੱਲਿਆ, ਠੰਡਾ ਬੁਰਜ ਜਿੱਥੇ ਮਾਂ ਗੁਜਰੀ ਜੀ ਨੇ ਸ਼ਹਾਦਤ ਦਿੱਤੀ, ਕਲਗੀਧਰ ਪਿਤਾ ਜੀ ਆਪ ਜੀ ਦਾ ਸਮੁੱਚਾ ਖਾਲਸਾ ਪੰਥ ਲਗਾਤਾਰ ਇਸ ਮਹਾਨ ਮੁਕੱਦਸ ਸਥਾਨ ਦੀ ਧੂਰੀ ਪਰਸ ਰਿਹਾ। ਗੁਰਦੇਵ ਪਾਤਸ਼ਾਹ ਆਪ ਜੀ ਦੀ ਗੋਦ ਵਿੱਚ ਬੈਠ ਕੇ ਬਾਣੀ ਨਾਮ ਸਿਮਰਨ ਅਭਿਆਸ ਗੁਰਸਿੱਖਾਂ ਨੇ ਕੀਤੇ। ਸਭ ਪੰਥ ਨੇ ਮਨ ਬਚ ਕਰਮ ਕਰਕੇ ਹਾਜ਼ਰੀਆਂ ਭਰੀਆਂ। ਕਲਗੀਧਰ ਪਿਤਾ ਜੀ ਸਮੁੱਚੇ ਖਾਲਸਾ ਪੰਥ ਦੀਆਂ ਭਾਵਨਾਵਾਂ ਆਪਣੇ ਦਰ ਤੇ ਪ੍ਰਵਾਨ ਕਰਨੀਆਂ, ਸ਼ਰਧਾ ਅਕੀਦਤ ਮਹਾਰਾਜ ਆਪਣੇ ਦਰ ਪ੍ਰਵਾਨ ਕਰਨੀ, ਸਭ ਗੁਰਸਿੱਖਾਂ ਦੀ ਤਨ ਮਨ ਧਨ ਕਰਕੇ ਕੀਤੀ ਸੇਵਾ ਸਫਲ ਕਰਨੀ। ਦਸ਼ਮੇਸ਼ ਪਾਤਸ਼ਾਹ ਜੀ ਆਪਣੇ ਲਾਲਾਂ ਦੇ ਪੂਰਨਿਆਂ ਤੇ ਚੱਲਣ ਦੀ ਬਲ ਬੁੱਧੀ ਸਮਰੱਥਾ ਬਖਸ਼ਣੀ, ਪੰਥ ਕਾ ਜੈਕਾਰ ਕਰਨਾ, ਖਾਲਸਾ ਪੰਥ ਵਿੱਚ ਏਕਤਾ ਇਤਫਾਕ ਦੀ ਦਾਤ ਬਖਸ਼ਣੀ ਸੱਚੇ ਪਾਤਸ਼ਾਹ ਜੀ। ਇਸੇ ਤਰ੍ਹਾਂ ਦਾਤਾਰ ਪਿਤਾ ਜੀ ਆਪਣੇ ਮਾਰਗ ਦੇ ਪਾਂਧੀ ਬਣਾ ਕੇ ਆਪਣੇ ਦਰ ਘਰ ਦੀਆਂ ਸੇਵਾਵਾਂ ਲੈਣੀਆਂ। ਦਾਤਾਰ ਪਾਤਸ਼ਾਹ ਜੀ ਆਪ ਜੀ ਦਾ ਸ਼ੁਕਰ ਮਹਾਰਾਜ ਆਪ ਨੇ ਦਿਆਲਤਾ ਕੀਤੀ, ਲਗਾਤਾਰ ਸਮੁੱਚੇ ਖਾਲਸਾ ਪੰਥ ਨੂੰ ਸਤ ਸੰਗਤ ਦੇ ਲਾਹੇ ਬਖਸ਼ੇ। ਆਪ ਜੀ ਦੇ ਸੇਵਕਾਂ ਨੇ ਬਾਣੀ ਪੜ੍ਹੀ, ਕੀਰਤਨ ਹੋਏ, ਵਿਚਾਰਾਂ ਹੋਈਆਂ। 6 ਪੋਹ ਤੋਂ 13 ਪੋਹ ਤੱਕ ਆਪ ਜੀ ਦੇ ਸਰਬੰਸ ਦੀ ਕੁਰਬਾਨੀਆਂ ਦੀ ਲਗਾਤਾਰ ਪੜਾਅ ਦਰ ਪੜਾਅ ਕਥਾ ਵਿਚਾਰ ਹੋਈ। ਸਮੁੱਚੀ ਸੇਵਾ ਨਿਭਾਉਂਦਿਆਂ ਹੋਈਆਂ ਭੁੱਲਾਂ ਬਖਸ਼ ਲੈਣੀਆਂ, ਅੱਗੇ ਵਾਸਤੇ ਸੁਮੱਤ ਬਖਸ਼ ਕੇ ਸੇਵਾ ਲੈਣੀ। ਪਾਤਸ਼ਾਹ ਜੀਓ ਦਾਤਾਰ ਪਿਤਾ ਆਪ ਜੀ ਦੀ ਪਵਿੱਤਰ ਅਗਵਾਈ ਵਿੱਚ ਪੰਜ ਪਿਆਰੇ ਸਹਿਬਾਨ ਪੰਜ ਨਿਸ਼ਾਨਚੀ ਸਾਹਿਬਾਨ, ਸਮੁੱਚਾ ਖਾਲਸਾ ਪੰਥ ਹਾਜ਼ਰ ਹੈ। ਬਾਦਸ਼ਾਹ ਦਇਆ ਕਰਨੀ ਮਹਾਰਾਜ, ਸ਼ਹੀਦੀ ਨਗਰ ਕੀਰਤਨ ਆਰੰਭ ਹੋਣਾ ਹੈ। ਆਪ ਜੀ ਨੇ ਸਿਰ ਤੇ ਹੱਥ ਰੱਖਣਾ, ਆਪ ਵਿਵੇਕ ਬੁੱਧੀ ਬਖਸ਼ ਕੇ ਸੇਵਾ ਲੈਣੀ, ਭੈ ਭਾਵਨੀ ਅਦਬ ਸਤਕਾਰ ਵਿੱਚ ਇੱਕ ਇੱਕ ਕਦਮ ਆਪਣੀ ਯਾਦ ਵਿੱਚ, ਪ੍ਰੇਮ ਵੈਰਾਗ ਵਿੱਚ ਆਪਣੇ ਚਰਨਾਂ ਨਾਲ ਜੋੜ ਕੇ ਸੱਚੇ ਸਾਹਿਬ ਜੀ ਗੁਰਦੁਆਰਾ ਜੋਤੀ ਸਰੂਪ ਸਾਹਿਬ ਤੱਕ ਇਸ ਪਾਵਨ ਸਥਾਨ ਸ਼ਹੀਦੀ ਸਥਾਨ ਤੋਂ ਨਗਰ ਕੀਰਤਨ ਆਰੰਭ ਹੋ ਕੇ ਸੰਸਕਾਰ ਸਥਾਨ ਤੇ ਸੰਪੂਰਨਤਾ ਹੋਵੇਗੀ। ਦਇਆਲਤਾ ਕਰਨੀ, ਅਗਵਾਈ ਬਖਸ਼ੋ ਮਹਾਰਾਜ, ਸੁਮਤ ਬਖਸ਼ ਕੇ ਸੇਵਾ ਲੈਣੀ, ਕਿਰਪਾਲਤਾ ਕਰੋ ਪਾਤਸ਼ਾਹ ਜੀ। ਆਪ ਜੀ ਹੁਕਮਨਾਮਾ ਬਖਸ਼ ਕੇ ਅਸੀਸ ਦੇ ਕੇ ਨਗਰ ਕੀਰਤਨ ਆਰੰਭ ਕਰਨ ਦੀ ਆਗਿਆ ਬਖਸ਼ੋ। ਆਪ ਜੀ ਦੀਆਂ ਬਖਸ਼ਿਸ਼ ਕੀਤੀਆਂ ਦਾਤਾਂ ਵਿੱਚੋਂ ਪਵਿੱਤਰ ਕੜਾਹ ਪ੍ਰਸ਼ਾਦ ਜੀ ਕੀ ਦੇਗ ਦਰ ਹਾਜ਼ਰ ਹੈ। ਆਪ ਜੀ ਦੇ ਦਰ ਪ੍ਰਵਾਨ ਹੋਵੇ, ਪ੍ਰਵਾਨਿਤ ਪ੍ਰਸ਼ਾਦ ਸੰਗਤ ਵਿੱਚ ਵਰਤੇ। ਕਰੋ ਕਿਰਪਾ ਜੀ, ਇਲਾਹੀ ਫਰਮਾਨ ਬਖਸ਼ ਕੇ ਅਸੀਸ ਦਿਓ। ਸੇਈ ਪਿਆਰੇ ਮੇਲੋ ਜਿਨ੍ਹਾਂ ਮਿਲਿਆ ਤੇਰਾ ਨਾਮ ਚਿੱਤ ਆਵੈ। ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।